ਦੇਖੋ ਜੀ, ਮੇਰਾ ਨਾਂ ਹੈਗਾ ਇਕਬਾਲ ਸਿੰਘ, ਸੁਪੁੱਤਰ ਸਰਦਾਰ ਬਲਵੰਤ ਸਿੰਘ, ਵਾਸੀ ਪਿੰਡ ਜੋੜਾ, ਜ਼ਿਲ੍ਹਾ ਗੁਰਦਾਸਪੁਰ। ਬੀਤੀ ਸ਼ਾਮ ਦੀ ਗੱਲ ਆ, ਕੱਲ ਮਤਲਬ ਸ਼ਾਮੀ 6 ਵਜੇ ਦੀ ਗੱਲ ਆ। ਮੈਂ ਆਪਣੀ ਬੇਟੀ ਨੂੰ ਆਈਸਕ੍ਰੀਮ ਲੈਣ ਵਾਸਤੇ ਗਿਆ ਵਾਂ ਦੁਕਾਨ ਤੇ। ਆਈਸਕ੍ਰੀਮ ਲੈ ਕੇ ਮੈਂ ਵਾਪਸ ਆਉਣ ਡਿਆ, ਆਪਣੇ ਘਰ ਦੇ ਬਿਲਕੁਲ ਨਜ਼ਦੀਕ ਹੀ ਆ। ਉੱਥੋਂ ਆਈਸਕ੍ਰੀਮ ਲਈ ਆ, ਵਾਪਸ ਆਉਣ ਡਿਆ ਆਪਣੇ ਧਿਆਨ ਤੇ ਜੌੜਾ ਛੱਤਰਾ ਪਿੰਡ ਦਾ ਵਾਸੀ ਆ ਜਗਪ੍ਰੀਤ ਸਿੰਘ, ਪੁੱਤਰ ਅਜਮੇਰ ਸਿੰਘ, ਵਾਸੀ ਪਿੰਡ ਜੌੜਾ ਛੱਤਰਾ, ਜ਼ਿਲ੍ਹਾ ਗੁਰਦਾਸਪੁਰ। ਇਹ ਜਿਹੜਾ ਇਹ ਆਇਆ ਵਾ ਮੋਟਰਸਾਈਕਲ ਤੇ, ਇੱਕ ਇਹਦੇ ਨਾਲ ਲੜਕਾ ਹੋਰ ਆ ਅਣਪਛਾਤਾ ਕੋਈ। ਇਹ ਆਇਆ ਵਾ, ਇਹ ਉਤਰ ਕੇ ਤੇ ਇਹਨੇ ਕੁੜੀ ਨੂੰ ਖੋਹਣ ਦੀ ਪੂਰੀ ਕੋਸ਼ਿਸ਼ ਕੀਤੀ ਆ। ਕਹਿੰਦਾ, "ਕੁੜੀ ਛੱਡ ਦੇ, ਕੁੜੀ ਛੱਡ ਦੇ।" ਮੈਂ ਕੁੜੀ ਨਹੀਂ ਆ ਛੱਡੀ। ਇਹਨੇ ਕੀ ਕੀਤਾ, ਮੈਨੂੰ ਇੱਥੋਂ ਗਲੇ ਤੋਂ ਫੜ ਲਿਆ ਵਾ, ਨਾਲ ਹੀ ਮੇਰੀ ਦਾੜੀ ਪੁੱਟੀ ਆ। ਮੈਂ ਵੇਖੋ ਜੀ ਅੰਮ੍ਰਿਤਧਾਰੀ ਲੜਕਾ ਹੈਗਾ ਵਾ। ਇਹਨਾਂ ਨੇ ਸਾਨੂੰ ਕੀ ਕੀਤਾ ਵੀ ਗਲੇ ਤੋਂ ਫੜ ਲਿਆ, ਕੁੜੀ ਨੂੰ ਖੋਹਣ ਦੀ ਪੂਰੀ ਕੋਸ਼ਿਸ਼ ਕੀਤੀ ਆ, ਕੁੜੀ ਨੂੰ ਕਿਡਨੈਪ ਕਰਨਾ ਚਾਹੁੰਦੇ ਸੀ। ਤੇ ਜਿਵੇਂ ਅੱਜ ਕੱਲ੍ਹ ਘਟਨਾਵਾਂ ਚੱਲ ਰਹੀਆਂ, ਮੇਰੀ ਪੂਰੀ ਇਹ ਸੋਚ ਆ ਕਿ ਜਿੱਦਾਂ ਭੀਖ ਮੰਗਣ ਵਾਲੇ ਬੱਚੇ ਫੜਨ ਡਏ ਆ, ਇਹਨਾਂ ਨੇ ਫੜ ਕੇ ਉੱਥੇ ਦੇ ਆਉਣੀ ਸੀ ਜਾਂ ਇਹਨਾਂ ਨੇ ਕਿਤੇ ਨਹਿਰ ਦੇ ਵਿੱਚ ਸੁੱਟ ਆਉਣਾ ਸੀਗਾ।
ਤੁਸੀਂ ਇਸ ਬਾਰੇ ਪੁਲਿਸ ਨੂੰ ਕੰਪਲੇਨ ਕੀਤੀ?
ਹਾਂਜੀ, ਜਦੋਂ ਇਹ ਸਾਡੇ ਨਾਲ ਘਟਨਾ ਹੋਈ ਹੈ ਨਾ, ਉਦੋਂ ਤੇ ਉੱਥੇ ਬਹੁਤ ਸਾਰੇ ਲੋਕੀ ਇਕੱਠੇ ਹੋ ਗਏ ਸੀਗੇ ਤੇ ਸਾਨੂੰ ਫਿਰ ਇੱਕ ਦੋ ਜਾਣੇ ਆਏ ਨੇ ਦੁਕਾਨਾਂ ਵਾਲੇ, ਉਹਨਾਂ ਨੇ ਸਾਨੂੰ ਛਡਾਇਆ ਵਾ। ਛਡਾਇਆ ਜਦੋਂ ਫਿਰ ਮੈਂ 112 ਨੰਬਰ ਤੇ ਕੰਪਲੇਂਟ ਕੀਤੀ ਆ ਆਨਲਾਈਨ, ਉਹਨਾਂ ਨੂੰ ਕੰਪਲੇਂਟ ਕੀਤੀ ਤੇ ਉਹ ਆਏ ਨੇ, ਪੁਲਿਸ ਆਈ ਆ ਉਸੇ ਵੇਲੇ, ਉਹਨਾਂ ਨੇ ਸਾਡੀ ਕੰਪਲੇਂਟ ਰਜਿਸਟਰ ਕਰ ਲਈ ਆ। ਉਸ ਤੋਂ ਬਾਅਦ ਉਹਨਾਂ ਨੇ ਤਫਤੀਸ਼ ਕੀਤੀ ਆ ਕਿ ਇਨਫੋਰਮੇਸ਼ਨ ਬਿਲਕੁਲ ਸਹੀ ਆ। ਫਿਰ ਅਸੀਂ ਆਪਣੀ ਜਿਹੜੀ ਕੰਪਲੇਂਟ ਆ ਆਪਣੀ ਚੌਂਕੀ ਦੇ ਵਿੱਚ ਜਿਹੜੀ ਆ ਉੱਥੇ ਦੇ ਦਿੱਤੀ।
ਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸਾਡੀ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਆ, ਡੀਜੀਪੀ ਪੰਜਾਬ ਤੇ ਮੁੱਖ ਮੰਤਰੀ ਪੰਜਾਬ ਤੋਂ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਏ ਜੀ।
ਭਾਜੀ, ਕੀ ਨਾਂ ਹੈ ਆਪਣਾ ਤੇ ਕਿਹੜਾ ਪਿੰਡ ਜੀ?
ਹਾਂਜੀ, ਮੇਰਾ ਨਾਂ ਜਗਪ੍ਰੀਤ ਸਿੰਘ ਹੈ ਜੀ ਤੇ ਪਿੰਡ ਮੇਰਾ ਜੌੜਾ ਛੱਤਰਾ ਹੈ।
ਭਾਜੀ, ਤੁਹਾਡੀ ਇੱਕ ਸ਼ਿਕਾਇਤ ਆਈ ਹੈ ਕਿ ਤੁਸੀਂ ਕਿਸੇ ਦੀ ਬੇਟੀ ਨੂੰ ਜਿਹੜਾ ਕਿਡਨੈਪ ਕਰਨ ਲੱਗੇ ਹੋ, ਜਿਹੜੀ 3 ਸਾਲ ਦੀ, ਕੀ ਸੱਚਾਈ ਹੈ ਇਸ ਬਾਰੇ?
ਇਹ ਬਿਲਕੁਲ ਸਰਾਸਰ ਝੂਠ ਆ ਜੀ। ਇਹ ਜਿਹੜੇ ਬੰਦੇ ਨੇ ਤੁਹਾਨੂੰ ਜਿਹਨੇ ਸ਼ਿਕਾਇਤ ਕੀਤੀ ਹੈ, ਇਹਦਾ ਨਾਂ ਇਕਬਾਲ ਸਿੰਘ ਆ, ਇਹਦੇ ਪਿਓ ਦਾ ਨਾਂ ਬਲਵੰਤ ਸਿੰਘ ਆ। ਇਹ ਆਪਣੀ ਬੇਟੀ ਨੂੰ ਲੈ ਕੇ ਮੋਹਨ ਲਾਲ ਵੱਲੋਂ ਆਪਣੇ ਘਰ ਨੂੰ ਆਉਣ ਡਿਆ ਸੀ। ਮੈਂ ਤੇ ਮੇਰੇ ਨਾਲ ਮੋਟਰਸਾਈਕਲ ਤੇ ਮੁੰਡਾ ਇੱਕ, ਅਸੀਂ ਦੋਨੋਂ ਜਾਣੇ ਜਾਂਦੇ ਸੀ। ਇਹਨੇ ਸਾਨੂੰ ਵੇਖ ਕੇ ਗਾਲ ਕੱਢੀ ਆ। ਗਾਲ ਕੱਢ ਕੇ ਇਹਨੂੰ ਮੈਂ ਉਤਰ ਕੇ ਪੁੱਛਿਆ ਵੀ ਤੂੰ ਮੈਨੂੰ ਗਾਲ ਕਿਉਂ ਕੱਢੀ ਆ? ਇਹਨੇ ਮੇਰੀ ਦਾੜ੍ਹੀ ਨੂੰ ਹੱਥ ਪਾਇਆ ਵਾ। ਫਿਰ ਇਹਦੇ ਬਾਅਦ ਵਿੱਚ ਅਸੀਂ ਗਲਵੋ ਗਲਵੀ ਹੋਏ ਆ। ਬਸ ਇੰਨੀ ਗੱਲ ਹੋਈ ਆ, ਹੋਰ ਇਹਦੇ ਬਾਅਦ ਹੋਰ ਕੋਈ ਗੱਲ ਨਹੀਂ ਹੋਈ ਗੀ। ਤੇ ਇਹ ਸਾਨੂੰ ਕਹਿੰਦਾ ਸੀ ਵੀ ਤੁਸੀਂ ਅੱਡੇ ਦੇ ਵਿੱਚ ਬਦਮਾਸ਼ ਬਣੇ ਫਿਰਦੇ ਜੇ, ਅਸੀਂ ਤਾਂ ਕਰਕੇ ਤੈਨੂੰ ਗਾਲ ਕੱਢੀ ਆ।
ਉਹਨਾਂ ਵੱਲੋਂ ਦੋਸ਼ ਲਗਾਇਆ ਜਾ ਰਿਹਾ ਕਿ ਤੁਸੀਂ ਉਹਨਾਂ ਦੀ 3 ਸਾਲ ਦੀ ਬੇਟੀ ਨੂੰ ਜਿਹੜਾ ਵਾ ਖੋਹਣ ਡੇ ਹੋ ਤੇ ਉਹਨਾਂ ਨੇ ਅੱਗੋਂ ਜਿਹੜਾ ਉਹ ਵਿਰੋਧ ਕੀਤਾ, ਤੁਸੀਂ ਉਹਨਾਂ ਦੀ ਦਾੜ੍ਹੀ ਨੂੰ ਹੱਥ ਪਾਇਆ।
ਇਹ ਬਿਲਕੁਲ ਝੂਠ ਆ ਜੀ। ਬੇਟੀ ਨੂੰ ਮੈਂ ਬਿਲਕੁਲ ਹੱਥ ਨਹੀਂ ਲਾਇਆ, ਇਹਦੇ ਮੈਂ ਗਲਮਿਓਂ ਫੜਿਆ ਵਾ ਇਹਨੂੰ, ਹੋਰ ਮੈਂ ਕੁਝ ਨਹੀਂ ਕੀਤਾ। ਇਹਨੇ ਮੈਨੂੰ ਗਾਲ ਕੱਢੀ ਸੀ, ਤਾਂ ਕਰਕੇ ਇਹਨੂੰ ਮੈਂ ਫੜਿਆ ਵਾ।
ਇਹ ਆਪਾਂ ਨੂੰ ਮਿਤੀ 31/7/25 ਨੂੰ ਆਪਾਂ ਨੂੰ ਇਕਬਾਲ ਸਿੰਘ ਪੁੱਤਰ ਬਲਵੰਤ ਸਿੰਘ ਅਤੇ ਜਗਪ੍ਰੀਤ ਸਿੰਘ ਪੁੱਤਰ ਅਜਮੇਰ ਸਿੰਘ, ਦੋਨਾਂ ਪਾਰਟੀਆਂ ਨੇ ਆਪਾਂ ਨੂੰ ਕੰਪਲੇਂਟ ਚੌਂਕੀ 'ਚ ਦਿੱਤੀ ਸੀ। ਇਹਨਾਂ ਦੇ ਵਿੱਚ ਇੱਕ ਘੜੀਆਂ ਦੀ ਸ਼ਾਪ ਕਰਦਾ ਹੈ ਤੇ ਦੂਸਰਾ ਜਿਹੜਾ ਉਹਨਾਂ ਦੀ ਸ਼ਾਇਦ ਟਾਇਰਾਂ ਦੀ ਦੁਕਾਨ ਆ। ਇਹਨਾਂ ਦੋਨਾਂ ਦੀ ਆਹਮੋ ਸਾਹਮਣੇ ਦੁਕਾਨਾਂ ਨੇ ਤੇ ਇਹਨਾਂ ਦਾ ਕਾਫੀ ਅੱਗੇ ਵੀ ਕਾਫੀ ਵਾਰੀ ਡਿਸਪਿਊਟ, ਲੜਾਈ ਝਗੜਾ ਹੋਇਆ ਤੇ ਚਲੋ ਕੰਪਰੋਮਾਈਜ਼ ਹੋ ਗਿਆ। ਆਪਣੇ ਕੋਲੋਂ 31 ਤਰੀਕ ਨੂੰ ਇਹ ਮੈਟਰ ਆਇਆ ਸੀ। ਬਾਕੀ ਇਹਦੀ ਇਨਵੈਸਟੀਗੇਸ਼ਨ ਕਰਕੇ ਜਿਹੜਾ ਵੀ ਜੋ ਬਣਦੀ ਕਾਰਵਾਈ ਉਹ ਅਮਲ ਵਿੱਚ ਲਿਆਂਦੀ ਜਾਊਗੀ।